ਹਾਂਜੀ ਵੀਰੇ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਗੁਰਦੁਆਰਾ ਰਵਿਦਾਸ ਭਗਤ ਤੋਗੋਵਾਲ ਸੰਗਰੂਰ ਤੋਂ ਬੋਲਦੇ ਹੋ ਜੀ?
ਹਾਂਜੀ ਹਾਂਜੀ ਵੀਰੇ, ਉੱਥੇ ਉੱਥੇ ਬੋਲ, ਹਾਂਜੀ ਹਾਂਜੀ।
ਹਾਂਜੀ, ਮੈਂ ਜੀ Poohla TV ਤੋਂ।
ਹਾਂਜੀ।
ਮੈਂ ਜਸ ਪੂਹਲੇ ਵਾਲਾ ਬੋਲਦਾ ਜੀ, Poohla TV ਤੋਂ।
ਹਾਂਜੀ ਹਾਂਜੀ ਵੀਰੇ।
ਹਾਂਜੀ ਬਾਈ ਜੀ, ਇਹ ਨਾ ਆਪਣੇ ਦਰਬਾਰ ਸਾਹਿਬ ਦੀ ਤੁਸੀਂ ਸੇਵਾ ਦੇ ਖਾਤਰ ਟੋਕਨ ਪਵਾ ਰਹੇ ਹੋਗੇ ਜੀ?
ਹਾਂਜੀ ਹਾਂਜੀ ਵੀਰੇ।
ਤੇ ਇਹ ਗਲਤ ਨਹੀਂ ਵੀਰੇ?
ਹਾਂਜੀ।
ਗਲਤ ਨਹੀਂ ਗਾ ਇਹ? ਤੁਸੀਂ ਦਰਬਾਰ ਸਾਹਿਬ ਦੇ, ਗੁਰਦੁਆਰਾ ਸਾਹਿਬ ਦੇ ਨਾਂ ਦੇ ਉੱਤੇ ਤੁਸੀਂ ਲਾਟਰੀਆਂ ਪਵਾ ਰਹੇ ਹੋ ਯਾਰ।
ਤੁਸੀਂ ਨਾ ਵੀਰੇ, ਮੇਰੀ ਗੱਲ ਤਾਂ, ਹੈਲੋ,
ਗੁਰਦੁਆਰਾ ਸਾਹਿਬ ਦੀ ਮੇਰੀ ਗੱਲ ਸੁਣੋ, ਤੁਸੀਂ ਇਹ ਕਹਿ ਰਹੇ ਹੋ ਦਰਬਾਰ ਦੀ ਸੇਵਾ ਕਰਨੀ ਤੇ ਲੰਗਰ ਹਾਲ ਦੀ ਸੇਵਾ ਕਰਨੀ ਆ। ਗੁਰਦੁਆਰਾ ਸਾਹਿਬ ਨੂੰ, ਮੇਰੀ ਗੱਲ ਸੁਣੋ, ਗੁਰਦੁਆਰਾ ਸਾਹਿਬ ਨੂੰ ਇਹੋ ਜਿਹੀ ਸੇਵਾ ਕਰਨੀ ਹੋਵੇ ਨਾ, ਨਗਰ ਹੁੰਦਾ ਗਾ, ਨਗਰ ਹੁੰਦਾ, ਨਗਰ ਦੇ ਵਿੱਚ ਕੋਈ ਘਾਟਾ ਨਹੀਂ।
ਮੇਰੀ ਗੱਲ ਤਾਂ ਸੁਣ ਲਓ ਵੀਰੇ, ਗੱਲ ਤਾਂ ਸੁਣ ਲਓ। ਤੁਸੀਂ ਨਾ ਗੁਰਦੁਆਰਾ ਸਾਹਿਬ ਆ ਜਾਓ। ਉਹ ਬਾਈ ਗੱਲ ਤਾਂ ਸੁਣ ਲਾ, ਬੋਲੀ ਜਾਂਦਾ ਗਾ ਤੂੰ, ਗੱਲ ਤਾਂ ਸੁਣ ਲਾ, ਮੇਰੀ ਤਾਂ ਸੁਣ ਲਾ, ਤੂੰ ਬੋਲੀ ਜਾਂਦਾ, ਆਪਦੀ ਘੋੜਾ ਨਾ ਭਜਾਇਆ ਕਰੋ, ਸਾਡੀ ਗੱਲ ਸੁਣ ਲਿਆ ਕਰੋ ਪਹਿਲਾਂ, ਆਪਦੀ ਨਾ ਨਾ।
ਸੁਣਾ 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 ਸੁਣਾ, ਸੁਣਾਓ ਸੁਣਾਓ ਸੁਣਾਓ।
ਤੂੰ ਕਿਹੜੇ ਟੀਵੀ ਤੋਂ ਬੋਲਦਾ, ਕਿਸੇ ਮਰਜ਼ੀ ਤੋਂ ਬੋਲਦਾ, ਠੀਕ ਆ।
ਬੋਲੋ। ਹਾਂ, ਬੋਲ ਬੋਲ ਬੋਲ।
ਆਪਦੀ ਨੀ ਘੋੜਾ ਭਜਾਈਦਾ ਹੁੰਦਾ, ਪਹਿਲਾਂ ਦੂਜੇ ਬੰਦੇ ਦੀ ਮੂਹਰਲੇ ਦੀ ਵੀ ਗੱਲ ਸੁਣ ਲਈਦੀ ਹੁੰਦੀ ਆ। ਤੁਸੀਂ ਐਂ ਕਰਦੇ ਹੋ, ਗੰਦ ਪਾਉਂਦੇ ਹੋ।
ਸੁਣਾਓ ਸੁਣਾਓ ਸੁਣਾਓ।
ਕੀ ਤੂੰ ਐਂ ਦੱਸ ਦੇ ਕੀ ਅਸੀਂ ਗਲਤ ਕਰਤਾ, ਕੀ ਅਸੀਂ ਮਾੜਾ ਕਰਤਾ ਕਿਸੇ ਦਾ, ਜਿਹਨੂੰ ਤੇ ਪਿੰਡ ਮਾਟਰਾਂ ਤੋਂ ਥਾਰ ਨਿਕਲੀ ਆ ਬਾਈ, ਗੱਲ ਸੁਣ।
ਤੁਸੀਂ ਪਹਿਲਾਂ ਉਹਦੀ ਗੱਲ ਸੁਣੋ। ਹਾਂ।
ਉਹਨੂੰ 15 ਲੱਖ ਰੁਪਏ, ਅਗਲੇ ਨੂੰ 15 ਲੱਖ ਰੁਪਏ ਦੀ ਸਕਾਰਪੀਓ ਮਿਲ ਗਈ ਬੇਸ ਮਾਡਲ। ਅਗਲੇ ਨੂੰ ਕੀ ਮਾੜੀ ਆ ਬਾਈ?
ਅੱਛਾ
ਨਾਲੇ ਸੇਵਾ ਕਰ ਲਈ ਅਗਲੇ ਨੇ, ਨਾਲੇ ਗੁਰਦੁਆਰਾ ਸਾਹਿਬ ਬਣਨ ਲੱਗ ਗਿਆ, ਜਾ ਕੇ ਦੇਖ ਕੇ ਆ।
ਅੱਛਾ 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 ਅੱਛਾ। ਨਹੀਂ ਨਹੀਂ ਨਹੀਂ, ਜੇ ਮੰਨ ਕੇ, ਨਹੀਂ ਜੇ ਮੰਨ ਕੇ ਚੱਲੋ, ਮੰਨ ਕੇ ਚੱਲੋ, ਮੰਨ ਕੇ ਚੱਲੋ, ਜੇ ਮੰਨ ਮੰਨ ਕੇ
ਇਹ ਗਲਤ ਕੰਮ ਆ ਕੋਈ? ਜਿਹੜਾ ਕੋਈ ਚਿੱਟਾ, ਇੱਕ ਮਿੰਟ, ਜੇ ਕੋਈ ਚਿੱਟਾ ਵੇਚਦਾ ਜਾਂ ਕੋਈ ਗੋਲੀਆਂ ਵੇਚਦਾ, ਉਹਨੂੰ ਤਾਂ ਤੁਸੀਂ ਬੋਲਦੇ ਨਹੀਂ, ਉਹ ਤਾਂ ਤੁਹਾਡੇ ਮੂੰਹ 'ਚ ਤੁਹਾਡੇ ਸੁਣਸਣਾ ਪੈ ਜਾਂਦਾ ਗਾ, ਉਦੋਂ ਤਾਂ ਤੁਸੀਂ ਬੋਲਦੇ ਨਹੀਂ, ਹੁਣ ਤੂੰ ਵੱਡਾ ਆ ਗਿਆ ਬੋਲਣਾ।
ਮੰਨ ਕੇ ਚੱਲੋ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਜੇ ਚਲੋ ਲਾਟਰੀ ਨਾ ਪਵਾਈ, ਦਰਬਾਰ ਸਾਹਿਬ ਦੀ ਸੇਵਾ ਰੁਕ ਜੂਗੀ?
ਨਹੀਂ ਨਹੀਂ, ਇਹ ਤਾਂ ਇੱਕ ਨਾਲੇ ਸੇਵਾ ਹੋ ਜੀ ਅਗਲੇ ਦੀ, ਨਾਲੇ ਗੁਰਦੁਆਰਾ।
ਨਹੀਂ, ਦਰਬਾਰ ਸਾਹਿਬ ਦੀ ਸੇਵਾ, ਮੇਰੀ ਗੱਲ ਸੁਣ ਵੱਡੇ ਵੀਰ, ਮੇਰੀ ਗੱਲ ਸੁਣ ਵੱਡੇ ਵੀਰ,
ਤੂੰ ਲੱਗਿਆ ਪੈਗਾ ਬਕਵਾਸ ਕਰਨ, ਗੁਰਦੁਆਰੇ ਆ ਕੇ ਦੇਖ। ਘਰੇ ਬੈਠੇ ਰਜਾਈਆਂ 'ਚ ਬੈਠ ਕੇ ਨਹੀਂ ਬੋਲੀ ਜਾਂਦਾ, ਕੰਮ ਕਰਕੇ ਦਿਖਾਇਆ ਕਰੋ ਕੋਈ ਜੇ ਕਰਨਾ ਹੁੰਦਾ, ਠੀਕ ਹੈ ਨਾ?
ਵੱਡੇ ਵੀਰ, ਦਰਬਾਰ ਸਾਹਿਬ ਦੀ ਸੇਵਾ, ਦਰਬਾਰ ਸਾਹਿਬ ਦੀ ਸੇਵਾ ਤੇ ਲੰਗਰ ਹਾਲ ਦੀ ਸੇਵਾ।
ਆਹ ਚੱਕ ਕੇ ਮੈਕ ਜੇ ਤੁਰੇ ਫਿਰਦੇ ਹੋ, ਕੰਮ ਕਰ ਲਿਆ ਕਰੋ ਕੋਈ। ਸਾਲਾ ਬਣਿਆ।